ਬੀਤੇ 2 ਕੁ ਦਿਨ ਪਹਿਲਾਂ ਜੇਸੀਬੀ ਅਤੇ ਮੋਟਰਸਾਈਕਲ ਦੀ ਟੱਕਰ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਅੱਜ ਮ੍ਰਿਤਕ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਮੁਹੱਲਾ ਗੋਬਿੰਦਪੁਰਾ ਦੇ ਵਸਨੀਕਾਂ ਨੇ ਇਕੱਠੇ ਹੋ ਕੇ ਐਸਪੀ ਦਫ਼ਤਰ ਅੱਗੇ ਡੇਰੇ ਲਗਾ ਲਏ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ। ਇਸ ਮੌਕੇ DSP Jaspreet Singh, SHO Satnampura Gaurav Dhir, SHO city Jatinder Kumar, SHO Rawalpindi Labh Singh ਮੌਕੇ ਤੇ ਪੁੱਜੇ ਅਤੇ ਇਕੱਤਰ ਹੋਏ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਆਰੋਪੀ ਨੂੰ ਜਲਦ ਕਾਬੂ ਕੀਤਾ ਜਾਵੇਗਾ ਅਤੇ ਕਿਸੇ ਨਾਲ ਵੀ ਬੇਇਨਸਾਫੀ ਨਹੀਂ ਹੋਣ ਦਿੱਤੀ ਜਾਵੇਗੀ। ਇਸ ਮੌਕੇ ਸ਼ਿਵ ਸੈਨਾ ਊਧਵ ਠਾਕਰੇ ਦੇ ਸੂਬਾ ਪ੍ਰੈਸ ਸਕੱਤਰ ਕਮਲ ਸਰੋਜ, ਮੁਹੱਲੇ ਦੇ ਸਾਬਕਾ ਕੌਂਸਲਰ ਰਵਿੰਦਰ ਸਮੇਤ ਹੋਰ ਬਹੁਤ ਸਾਰੇ ਆਗੂ ਵੀ ਮੌਕੇ ਤੇ ਪੁੱਜੇ ਅਤੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਤੱਕ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ, ਕੀ ਹੈ ਸਾਰਾ ਮਾਮਲਾ।
ਤੇ ਉਹਨਾਂ ਨੂੰ ਕੀ ਹੈ ਸਾਰਾ ਮਾਮਲਾ? ਹਾਂਜੀ ਸਰ।
ਸਰ, ਇਸ ਤਰ੍ਹਾਂ ਹੈ ਜੀ, ਸਾਨੂੰ ਇਹ ਜਿਹੜੀ ਘਟਨਾ ਹੋਈ ਆ, ਇਹਦੇ ਵਿੱਚ ਸਾਰਾ ਮਹੱਲਾ ਸ਼ੋਕ ਵਿੱਚ ਹੈ, ਕਿਉਂਕਿ ਉਹ ਬੱਚੇ ਹਾਲੇ ਨਾਬਾਲਗ ਬੱਚੇ ਸੀ, ਇੰਨੀ ਉਹਨਾਂ ਦੀ ਉਮਰ ਨਹੀਂ ਸੀਗੀ ਤੇ ਉਹ ਆਪਣੇ ਕੰਮ ਤੋਂ ਘਰ ਆ ਰਹੇ ਸੀਗੇ। ਇੱਕ ਉਹ ਜੇਸੀਬੀ ਜਿਹੜੀ ਇੱਕ ਖੂੰਖਾਰ ਜਾਨਵਰ ਕਹਿ ਲਓ ਜਾਂ ਖੂੰਖਾਰ ਕੋਈ ਸਾਧਨ ਲੈ ਲਓ, ਜੋ ਬਿਨਾਂ ਨੰਬਰ ਪਲੇਟ ਤੋਂ ਸ਼ਹਿਰ ਵਿੱਚ ਘੁੰਮ ਰਹੀ ਸੀ, ਉਹਨਾਂ ਤਿੰਨਾਂ ਬੱਚਿਆਂ ਦੀ ਉਹਨੇ ਜਾਨ ਲੈ ਲਈ। ਉਹ ਕਾਫੀ 150 ਮੀਟਰ ਤੱਕ ਉਹਨੂੰ ਬੱਚਿਆਂ ਨੂੰ ਖਦੇੜਦੀ ਹੋਈ ਲੈ ਕੇ ਗਈ ਆ। ਬਾਅਦ ਦੇ ਵਿੱਚ ਉਹ ਮੌਕੇ ਤੇ ਜਿਹੜਾ ਡਰਾਈਵਰ ਭੱਜ ਗਿਆ। ਹੁਣ ਡੇਢ ਦਿਨ ਹੋ ਚੁੱਕਾ ਹੈ, ਪੁਲਿਸ ਨੇ ਹਾਲੇ ਤੱਕ ਨਾ ਤਾਂ ਉਹ ਡਰਾਈਵਰ ਗ੍ਰਿਫਤਾਰ ਕੀਤਾ, ਨਾ ਹੀ ਉਹ ਜੇਸੀਬੀ ਦਾ ਮਾਲਕ, ਜੋ ਕਿ ਘੱਟੋ ਘੱਟ 20-25 ਲੱਖ ਦੀ ਜੇਸੀਬੀ ਹੈ। ਉਹ ਇੰਨੀ ਲਾਪਰਵਾਹੀ ਉਹਦੇ ਮਾਲਕ ਦੀ ਵੀ ਹੈ ਤੇ ਡਰਾਈਵਰ ਦੀ ਵੀ ਹੈ, ਜਿਹੜਾ ਬਿਨਾਂ ਨੰਬਰ ਪਲੇਟ ਤੋਂ ਸ਼ਹਿਰ ਵਿੱਚ ਘੁਮਾ ਰਿਹਾ ਜੀ।
ਤੁਸੀਂ ਮੁਹੱਲੇ ਦੇ ਵਸਨੀਕ ਹੋ ਉਸੇ ਦੇ?
ਜੀ।
ਠੀਕ ਹੈ ਜੀ, ਤੇ ਤੁਸੀਂ ਇੱਕ ਉੱਥੇ ਦੇ ਮੋਹਤਬਰ ਵੀ ਬਣ ਕੇ ਆਏ ਹੋ। ਹੁਣ ਤੁਸੀਂ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਹੈ, ਕੀ ਤੁਹਾਨੂੰ ਐਸਪੀ, ਡੀਐਸਪੀ ਸਾਹਿਬ ਨੇ ਭਰੋਸਾ ਦਵਾਇਆ?
ਡੀਐਸਪੀ ਸਾਹਿਬ ਨੇ ਸਾਨੂੰ, ਜਦੋਂ ਸਾਡੀ ਸੁਣਵਾਈ ਨਹੀਂ ਹੋਈ ਤੇ ਅਸੀਂ ਮੌਕੇ ਤੇ ਸਾਡੇ ਜਿਹੜੇ ਫਗਵਾੜੇ ਦੇ ਹਲਕਾ ਇੰਚਾਰਜ ਹੈ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਨੂੰ ਅਸੀਂ ਉਹਨਾਂ ਨੂੰ ਸੰਪਰਕ 'ਤੇ ਲਿਆ। ਉਹ ਮੌਕੇ ਦੇ ਉੱਤੇ ਸਾਡੇ ਘਰ ਦੇ ਵਿੱਚ ਗੋਬਿੰਦਪੁਰੇ ਪਹੁੰਚੇ। ਪਰਿਵਾਰਾਂ ਨੇ ਉੱਤੇ ਜਿੱਥੇ ਉਹਨਾਂ ਨੇ ਉਹਨਾਂ ਦਾ ਦੁੱਖ ਸਾਂਝਾ ਕੀਤਾ, ਉੱਥੇ ਮੌਕੇ ਤੇ ਉਹਨਾਂ ਨੇ ਐਸਪੀ ਸਾਹਿਬ ਨੂੰ ਹਦਾਇਤ ਕੀਤੀ ਵੀ ਇਹਦੀ ਜਿਹੜੀ ਸਵੱਛਤਾ ਦਾ ਜਿਹੜੀ ਗੰਭੀਰਤਾ ਨਾਲ ਇਹਦੀ ਜਾਂਚ ਕੀਤੀ ਜਾਵੇ, ਜਿਹੜਾ ਵੀ ਇਹਦਾ ਕਸੂਰਵਾਰ ਹੈ, ਚਾਹੇ ਉਹ ਮਾਲਕ ਹੈ, ਚਾਹੇ ਉਹ ਡਰਾਈਵਰ ਹੈ, ਉਹਨੂੰ ਗ੍ਰਿਫਤਾਰ ਕਰਕੇ ਉਹਨੂੰ ਸਜ਼ਾ ਦਿੱਤੀ ਜਾਵੇ। ਬਾਕੀ ਜਿਹੜੇ ਬੱਚਿਆਂ ਨੂੰ ਦੇ ਦੇ, ਕਿਉਂਕਿ ਬੱਚਿਆਂ ਦੇ ਇਹ ਮਾਪੇ ਬਹੁਤ ਹੀ ਆਰਥਿਕ ਤੌਰ ਤੇ ਵਿਚਾਰੇ ਗਰੀਬ ਨੇ, ਉਹਨਾਂ ਨੂੰ ਜੋ ਬਣਦੀ ਸਰਕਾਰ ਵੱਲੋਂ ਸਹਾਇਤਾ ਉਹ ਉਹਨਾਂ ਨੂੰ ਦਿੱਤੀ ਜਾਵੇ ਤੇ ਜਿਹੜੀ ਇਹਨਾਂ ਨੇ 304 ਏ ਲਗਾਈ ਹੈ, ਉਹ 304 ਏ ਤੋਂ 304 ਦਾ ਜਿਹੜਾ ਧਾਰਾ ਲਾ ਕੇ ਮੁਕੱਦਮਾ ਦਰਜ ਕੀਤਾ ਜਾਵੇ।
ਠੀਕ ਹੈ, ਜੇਕਰ ਇਹ ਮੰਗਾਂ ਜਿਹੜੀਆਂ ਤੁਸੀਂ ਰੱਖੀਆਂ ਪ੍ਰਸ਼ਾਸਨ ਅੱਗੇ ਨਹੀਂ ਪੂਰੀਆਂ ਹੁੰਦੀਆਂ ਤਾਂ ਅਗਲੇ ਕੀ ਕਾਰਵਾਈ ਹੋਗੀ ਤੁਹਾਡੇ ਵੱਲੋਂ?
ਅਗਲੀ ਕਾਰਵਾਈ, ਸਾਡੇ ਜਿਹੜਾ ਸਾਰਾ ਮਹੱਲਾ ਹੈ, ਤਕਰੀਬਨ ਸਾਡਾ ਮਹੱਲਾ ਨਹੀਂ, ਆਲੇ ਦੁਆਲੇ ਮਹੱਲੇ ਵਾਲੇ ਵੀ ਸਾਰੇ ਇਕੱਠੇ ਆ, ਜੋ ਉਹਦੇ ਵਿੱਚ ਜੋ ਨਿਰਣੇ ਲਿਆ ਜਾਊਗਾ, ਉਹਦੀ ਵੀ ਅਗਲੀ ਜਿਹੜੀ ਕਾਰਵਾਈ ਕੀਤੀ ਜਾਊਗੀ।
ਐਕਸੀਡੈਂਟ ਹੋਇਆ, ਜਿਹਦੇ ਵਿੱਚ ਸਾਡੇ ਤਿੰਨ ਨੌਜਵਾਨ ਉਹਨਾਂ ਦੀ ਡੈਥ ਹੋ ਗਈ ਆ। ਔਰ ਉਹ ਬੜੀ ਬੇਰਹਿਮੀ ਨਾਲ ਜਦੋਂ ਉਹ ਐਕਸੀਡੈਂਟ ਹੋਇਆ ਨਾ, ਉਹ ਜੀਸੀਬੀ ਦਾ ਜਿਹੜਾ ਪਤਾ ਲੱਗ ਰਿਹਾ ਕਿ ਡਰਾਈਵਰ ਸੀ, ਉਹ ਤਕਰੀਬਨ 20-25 ਮੀਟਰ ਉਹਨਾਂ ਨੂੰ ਅੱਗੇ ਖਿੱਚਦਾ ਲੈ ਗਿਆ, ਬ੍ਰੇਕ ਤੱਕ ਨਹੀਂ ਮਾਰੀ ਤੇ ਮੁੜਨ ਲੱਗੇ ਉਹਨੇ ਇਹ ਨਹੀਂ ਦੇਖਿਆ ਕਿ ਨਾ ਕੋਈ ਇੰਡੀਕੇਟਰ ਦਿੱਤਾ ਸੀ ਕਿਸ ਤਰ੍ਹਾਂ ਮੁੜਨਾ ਹੈ। ਤੇ ਉਹ ਨਜਾਇਜ਼ ਜਿਹੜੇ ਮੁੰਡੇ ਐਕਸਪਾਇਰ ਹੋਏ ਆ, ਉਹਨਾਂ ਦੇ ਰੋਸ ਦੇ ਵਿੱਚੋਂ ਉਹਨਾਂ ਦੇ ਪਰਿਵਾਰ ਨਾਲ ਅੱਜ ਅਸੀਂ ਇੱਥੇ ਆ ਕੇ ਖੜੇ ਹੋਏ ਆ। ਔਰ ਸਾਡੀ ਜੋ ਐਸਪੀ ਸਾਹਿਬ ਦੇ ਔਰ ਪ੍ਰਸ਼ਾਸਨ ਦੇ ਨਾਲ ਜਿਹੜੀ ਮੰਗ ਹੈ ਕਿ ਜਿਹੜੀ ਉਹਨਾਂ ਦੇ ਧਾਰਾਵਾਂ ਲਾਈਆਂ ਹੋਈਆਂ, ਸ਼ਾਇਦ 304 ਏ ਲੱਗੀ ਹੈ, ਉਹ 304 ਦੇ ਵਿੱਚ ਕਨਵਰਟ ਕੀਤੀ ਜਾਵੇ, ਜਿਹਦੇ ਵਿੱਚ ਪ੍ਰਸ਼ਾਸਨ ਨੇ ਸਹਿਮਤੀ ਜਤਾਈ ਹੈ ਔਰ ਜਲਦੀ ਤੋਂ ਜਲਦੀ ਉਹਨਾਂ ਦੀ ਅਰੈਸਟ ਪੈਣੀ ਚਾਹੀਦੀ ਹੈ ਔਰ ਪੰਜਾਬ ਸਰਕਾਰ ਤੋਂ ਇਹਨਾਂ ਨੂੰ ਇੱਕ ਮੁਆਵਜ਼ਾ ਦਿਵਾਉਣਾ ਚਾਹੀਦਾ ਤਾਂ ਕਿ ਪਰਿਵਾਰ ਨੂੰ ਜਿਹੜਾ ਥੋੜਾ ਜਿਹਾ, ਜੋ ਚਲੇ ਗਿਆ ਉਹ ਤਾਂ ਨਹੀਂ ਵਾਪਸ ਮਿਲਨੇ, ਪਰ ਉਹਨਾਂ ਦੇ ਜੋ ਆਰਥਿਕ ਹਾਲਾਤ ਹਨ ਖਰਾਬ ਨੇ ਕੁਝ, ਉਹਨਾਂ ਨੂੰ ਜੋ ਭੱਤਾ ਹੈ ਉਹ ਦਵਾਇਆ ਜਾਵੇ।
ਅਮਰ ਜੀ, ਇੱਕ ਬਹੁਤ ਵੱਡੀ ਘਟਨਾ ਹੋਈ ਹੈ ਫਗਵਾੜਾ ਦੇ ਅੰਦਰ। ਤਿੰਨ ਨੌਜਵਾਨ ਨੇ, ਉਹ ਹਲੇ 20 20 22 22 ਸਾਲ ਦੇ ਹੋਣਗੇ। ਉਹਨਾਂ ਦੇ ਜਾਣ ਤੋਂ ਬਾਅਦ ਪੁਲਿਸ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਆ ਤੁਸੀਂ?
ਦੇਖੋ, ਮੈਂ ਜਿਸ ਤਰ੍ਹਾਂ ਕਹੂੰਗਾ ਕਿ ਉਸੇ ਵੇਲੇ ਹੀ ਔਨ the spot ਉਹਨਾਂ ਦੀ ਅਰੈਸਟ ਪੈਣੀ ਚਾਹੀਦੀ ਸੀਗੀ। ਅੱਜ ਇਹ ਕਹਿ ਰਿਹਾ ਕਿ ਜੀ ਉਹ ਬੰਦੇ ਭੱਜੇ ਹੋਏ ਆ, ਪਰ ਪਰਿਵਾਰ ਦੇ ਵਿੱਚ ਰਿਸ਼ਤੇਦਾਰ ਚੋਂ ਜੇ ਆਪਾਂ ਸਰਚ ਕਰੀਏ, ਕੋਈ ਨਾ ਕੋਈ ਬੰਦਾ ਮਿਲਦਾ ਹੈ, ਉਹਦੇ ਥਰੂ ਅਸੀਂ ਉਹਨਾਂ ਨੂੰ ਟਰੇਸ ਕਰਕੇ ਉਹਨਾਂ ਤੱਕ ਪਹੁੰਚ ਸਕਦੇ ਹਾਂ। ਤੇ ਜਿਸ ਤਰ੍ਹਾਂ ਤੁਸੀਂ ਕਹੋ, ਅੱਜ ਤਿੰਨ ਤੋਂ ਚੌਥਾ ਦਿਨ ਹੋ ਗਿਆ ਹੈ, ਉਹ ਲਾਸ਼ਾਂ ਸੰਸਕਾਰ ਲਈ ਵੈਸੇ ਪਈਆਂ ਹੋਈਆਂ। ਇੱਕ ਤਰ੍ਹਾਂ ਉਹ ਵੈਸੇ ਹੀ ਬਹੁਤ ਹੀ ਦਰਦਨਾਕ ਘਟਨਾ ਹੈ ਔਰ ਉਹਨਾਂ ਦਾ ਸੰਸਕਾਰ ਨਾ ਹੋਣਾ ਇਹ ਉਸ ਤੋਂ ਵੀ ਵੱਡੀ, ਬਹੁਤ ਵੱਡੀ ਘਟਨਾ ਹੈ। ਔਰ ਸੰਸਕਾਰ ਨਾ ਹੋਣ ਦੀ ਵਜ੍ਹਾ ਜੇ ਪੁਲਿਸ ਪ੍ਰਸ਼ਾਸਨ ਦੀ ਸਹੀ ਕਾਰਗੁਜ਼ਾਰੀ ਹੋਈ ਹੁੰਦੀ, ਇਨਸਾਫ ਮਿਲਿਆ ਹੁੰਦਾ ਤੇ ਸ਼ਾਇਦ ਅੱਜ ਇਹ ਰੋਸ਼ ਨਾ ਹੁੰਦਾ ਇੱਥੇ।
ਹੁਣ ਕੀ ਮੰਗ? ਜਿਹੜਾ ਆਪਣੇ ਸਾਰਿਆਂ ਵਿੱਚ ਰੋਸ਼ ਇਹ ਵੀ ਹੈਗਾ ਕਿ ਜੀਸੀਬੀ ਦੀਆਂ ਕੋਈ ਕਹਿੰਦੇ ਜੀ, ਕੋਈ ਕਹਿੰਦਾ ਉਹਦੀਆਂ ਅੱਗੇ ਪਲੇਟਾਂ ਚੇਂਜ ਕਰਤੀਆਂ ਜਾਂ ਕੁਝ ਇਹੋ ਜਿਹੀ, ਕੀ ਘਟਨਾ ਹੈ ਸਰ?
ਦੇਖੋ, ਸੁਣਨ 'ਚ ਬਹੁਤ ਕੁਝ ਆ ਰਿਹਾ, ਪਰ ਸਾਡੇ ਕੋਲ ਇਹਦੇ ਕੋਈ ਪੁਖਤਾ ਸਬੂਤ ਨਹੀਂ ਹੈ, ਜਿਹਦੇ ਵਿੱਚ ਕਹਿ ਰਿਹਾ ਕਿ ਉਹਨਾਂ ਦੀ ਨੰਬਰ ਪਲੇਟਾਂ ਚੇਂਜ ਕਰ ਦਿੱਤੀਆਂ ਗਈਆਂ, ਮੌਕੇ ਤੇ ਡਰਾਈਵਰ ਨੂੰ ਭਜਾ ਦਿੱਤਾ ਗਿਆ ਹੈ। ਜੇ ਇਸ ਤਰ੍ਹਾਂ ਕੀਤਾ ਗਿਆ ਤੇ ਬਹੁਤ ਸ਼ਰਮਨਾਕ ਘਟਨਾ ਹੈ।
ਹੁਣ ਕਹੀ ਤੇ ਜੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਮੀਡੀਏਟ ਜਿਹੜੀ ਉਹਨਾਂ ਦੀ ਧਾਰਾ 304 ਏ ਲੱਗੀ ਹੋਈ ਹੈ, 304 'ਚ ਕਨਵਰਟ ਹੋਵੇ ਔਰ ਬੰਦੇ ਦੀ ਅਰੈਸਟ ਪਾ ਕੇ ਉਹਦਾ ਡੋਪ ਟੈਸਟ ਹੋਣਾ ਚਾਹੀਦਾ ਹੈ ਤਾਂ ਕਿ ਹੋਰ ਜਾਨਾਂ ਜਿਹੜੀਆਂ ਸੁਰੱਖਿਅਤ ਰਹਿ ਸਕਣ। ਔਰ ਜਦ ਤੱਕ ਇਹ ਚੀਜ਼ ਪੁਲਿਸ ਪ੍ਰਸ਼ਾਸਨ ਨਹੀਂ ਕਰਦੀ, ਤਦ ਤੱਕ ਜਿਹੜੇ ਦੁਖੀ ਪਰਿਵਾਰ ਹੈ, ਜਿਨ੍ਹਾਂ ਨਾਲ ਇਹ ਘਟਨਾ ਘਟੀ ਹੈ, ਉਹ ਆਪਣੇ ਬੱਚਿਆਂ ਦਾ ਸੰਸਕਾਰ ਕਰਨ ਲਈ ਸਹਿਮਤ ਨਹੀਂ ਹੈ। ਐਸਪੀ ਸਾਹਿਬ ਨਾਲ ਫੋਨ ਤੇ ਗੱਲ ਹੋਈ ਹੈ। ਐਸਪੀ ਸਾਹਿਬ ਚੰਡੀਗੜ੍ਹ ਬੈਠੇ ਹੋਏ ਆ। ਉਹਨਾਂ ਨੇ ਕਿਹਾ ਕਿ ਮੈਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਕਮਲ ਜੀ, ਜੋ ਤੁਸੀਂ ਕਹਿ ਰਹੇ ਆ, ਆਪਾਂ ਇੱਥੇ ਪੂਰਾ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ, ਬੰਦੇ ਨੂੰ ਟਰੇਸ ਕਰਕੇ।
ਜਿਹੜੀ ਗੱਲ ਤੁਸੀਂ ਕਹਿੰਦੇ ਵੀ ਪੁੱਛੀ ਗਈ ਆ ਕਿ ਪ੍ਰਵਾਸੀਆਂ ਕਿ ਪੰਜਾਬੀਆਂ, ਇਹ ਜਿਹਦੇ ਬਾਰੇ ਵੀ ਕਹਿੰਦੇ ਆ, ਉਹਦੇ ਬਾਰੇ ਤੁਹਾਡੀ ਗੱਲ ਹੋਈ ਕਿਸੇ ਉੱਚ ਅਧਿਕਾਰੀ ਨਾਲ?
ਉਹਦੇ ਬਾਰੇ ਵੀ ਦੱਸਿਆ ਗਿਆ, ਡੀਐਸਪੀ ਸਾਹਿਬ ਨੂੰ ਦੱਸਿਆ ਗਿਆ। ਡੀਐਸਪੀ ਸਾਹਿਬ ਕਹਿੰਦੇ ਕਿ ਉਹਨਾਂ ਨੂੰ ਮੈਂ ਇੱਕ ਨੋਟਿਸ ਕੱਢਦਾ ਤੇ ਉਹਦੇ ਬਾਰੇ ਫਿਰ ਜਿਹੜੀ ਹੈ ਉਹ ਕਾਰਵਾਈ ਇੱਕ ਅਲੱਗ ਤੋਂ ਚੱਲੇਗੀ।
ਠੀਕ ਹੈ।
ਡੀਐਸਪੀ ਸਾਹਿਬ, ਫਗਵਾੜਾ ਐਸਪੀ ਦਫ਼ਤਰ ਦੇ ਅੱਗੇ ਅੱਜ ਕਾਫੀ ਪ੍ਰਵਾਸੀ ਵੀਰ ਇਕੱਠੇ ਹੋਏ ਨੇ। ਕਾਰਨ ਹੈ ਜਿਹੜੇ ਤਿੰਨ ਨੌਜਵਾਨ ਮਾਰੇ ਗਏ, ਇਹ ਕੀ ਕਾਰਨ ਹੈ ਜੀ ਤੇ ਕੀ ਉਹਨਾਂ ਨੂੰ ਤੁਸੀਂ ਭਰੋਸਾ ਦਵਾਇਆ ਜੀ?
ਇਹ ਜੀ ਸਾਡੇ ਨਾਲ ਜਿਹੜੀ ਗੱਲ ਹੋਈ ਹੈ ਇਹਨਾਂ ਦੀ, ਉਹਦੇ 'ਚ ਅਸੀਂ FIR ਪਹਿਲਾਂ ਰਜਿਸਟਰ ਕਰ ਚੁੱਕੇ ਹਾਂ ਤੇ ਜਿਹੜੀਆਂ ਬਾਕੀ ਉਹਨਾਂ ਨੇ ਕੁਝ ਚਾਰ ਡਿਮਾਂਡਸ ਰੱਖੀਆਂ, ਉਹ ਵੀ ਇਹਨਾਂ ਦੀਆਂ ਜਿਹੜੀਆਂ ਡਿਮਾਂਡਸ ਮੰਨ ਕੇ ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਤੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਜਿਹੜਾ ਵੀ ਪਰਪੇਟਰੇਟਰ ਹੈ, ਜਿਹੜਾ JCB driver ਸੀ, ਉਹਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਪਰਿਵਾਰ ਵੱਲੋਂ ਇੱਕ ਐਲੀਗੇਸ਼ਨ ਲਾਇਆ ਜਾ ਰਿਹਾ ਕਿ ਥਾਣੇ ਜਦੋਂ ਰਿਪੋਰਟ ਕਰਾਉਣ ਗਏ, ਉੱਥੇ ਉਹਨਾਂ ਨਾਲ ਮਿਸਬਿਹੇਵ ਕੀਤਾ ਗਿਆ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿੱਥੇ ਤੱਕ ਮਿਸਬਿਹੇਵ ਦੀ ਗੱਲ ਹੈ, ਪਰਿਵਾਰ ਨਾਲ ਮੇਰੀ ਗੱਲ ਹੋ ਗਈ ਹੈ। ਜਦੋਂ ਜੇ ਇਹਦੇ ਵਿੱਚ ਮੈਂ ਇੱਕ ਐਕਸਪਲੇਨੇਸ਼ਨ ਕਾਲ ਕਰੂੰਗਾ SHO ਸਾਹਿਬ, ਉਸ ਐਕਸਪਲੇਨੇਸ਼ਨ ਦੇ ਵਿੱਚ ਉਹ ਮੈਨੂੰ ਜਿਹੜਾ ਲਿਖਤੀ ਆਪਣਾ ਜਿਹੜਾ ਹੈਗਾ ਵਰਜਨ ਦੇਣਗੇ, ਉਸ ਤੋਂ ਬਾਅਦ ਅਗਲੇਰੀ ਕਾਰਵਾਈ ਹੋਏਗੀ।
ਤੇ ਹੁਣ ਕਿੰਨਾ ਟਾਈਮ ਤੁਸੀਂ ਆਪਾਂ ਦਿੱਤਾ ਉਹਨਾਂ ਨੂੰ? ਕਿਉਂਕਿ ਉਹਨਾਂ ਨੇ ਹਲੇ ਤੱਕ ਕੋਈ ਵੀ, ਮਤਲਬ ਕਹਿੰਦੇ, ਮ੍ਰਿਤਕ ਦੇਹਾਂ ਦਾ ਸੰਸਕਾਰ ਨਹੀਂ ਕੀਤਾ ਗਿਆ ਹੈ, ਤੇ ਕਦੋਂ ਤੱਕ ਆਸ ਹੈ ਕਿ ਉਹ ਕਰ ਦੇਣਗੇ?
ਅਸੀਂ ਅਪੀਲ ਤੇ ਇਹੀ ਕੀਤੀ ਹੈ ਜੀ ਕਿ ਅਸੀਂ ਪੁਲਿਸ ਆਪਣਾ ਕੰਮ ਕਰ ਰਹੀ ਹੈ ਤੇ ਅਸੀਂ ਬੜੇ ਪਰਪੱਕ ਤੇ ਦ੍ਰਿੜਤਾਪੂਰਵਕ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਫੜਨ ਦੇ ਵਿੱਚ ਲੱਗੇ ਹੋਏ ਹਾਂ। ਮੇਰੀ ਅਪੀਲ ਇਹੀ ਹੈ ਪਰਿਵਾਰ ਨੂੰ ਕਿ ਉਹ ਜਿਹੜੀਆਂ ਰਸਮੀ ਕਾਰਵਾਈਆਂ ਸਾਰੀਆਂ ਉਹ ਕਰਨ ਤੇ ਪੁਲਿਸ ਵੱਲੋਂ ਮੈਂ ਇਹ ਆਸ਼ਵਾਸਨ ਦਵਾਇਆ ਕਿ ਜਿਹੜਾ ਪਰਪੇਟਰੇਟਰ ਹੈਗਾ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਅਸੀਂ ਅੱਗੇ।